ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸਿੰਪਲ ਸੋਬਰ ਤੇ ਸਰਦਾਰੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ ਸਪੈਸ਼ਲ ਸਮਰ ਦੇ ਲਈ। ਇਹ ਵਾਲਾ ਜਿਹੜਾ ਸਟੱਫ ਤੁਹਾਨੂੰ ਮਿਲੇਗਾ, ਇਹ ਹੋਏਗਾ ਜੂਟ ਦਾ ਸਟੱਫ ਹੋਏਗਾ, ਬਰਬਰੀ ਜੂਟ ਦਾ ਸਟੱਫ ਹੋਏਗਾ, ਆਲ ਓਵਰ ਸੂਟ ਹੋਏਗਾ। ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਮੈਚਿੰਗ ਵੀ ਤੁਹਾਨੂੰ ਮਿਲ ਜਾਏਗਾ, ਬਟ ਜੋ ਪ੍ਰਾਈਸ ਇਸ ਦੇ ਉੱਪਰ ਮੈਂਸ਼ਨ ਕੀਤਾ ਗਿਆ ਉਹ ਮੈਚਿੰਗ ਦਾ ਰਹਿਣ ਵਾਲਾ ਹੈਗਾ ਆ। ਤੇ ਜੇਕਰ ਤੁਸੀਂ ਇਹ ਆਲ ਓਵਰ ਸੂਟ ਬਾਈ ਕਰਦੇ ਹੋ ਤਾਂ then ਤੁਹਾਨੂੰ ਇਹ ਸੂਟ ਹੈਗਾ ਜਿਹੜਾ ਤੇਈ ਸੌ ਰੁਪਏ ਦਾ ਮਿਲੇਗਾ। ਔਰ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਪ੍ਰਿੰਟਿੰਗ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਇਹ ਆਰਟੀਕਲ ਹੈਗੇ, ਇਹਦੇ ਵਿੱਚ ਤੁਹਾਨੂੰ ਟਾਈ ਡਾਈ ਦੇ ਵੀ ਜਿਹੜਾ ਹੈਗਾ ਆ ਉਹ ਕਨਸੈਪਟ ਮਿਲ ਜਾਏਗਾ। ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲ ਜਾਏਗਾ। ਜੇਕਰ ਇਹਨਾਂ ਦੇ ਨਾਲ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਇਸ ਵਿੱਚ ਤੁਹਾਨੂੰ ਮੈਚਿੰਗ ਜਿਹੜੀ ਹੈਗੀ ਅਸੀਂ ਉਹ ਵੀ ਤੁਹਾਨੂੰ ਕਲੈਕਸ਼ਨ ਦਿਖਾਉਂਦੇ ਹਾਂ। ਇਹਨਾਂ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਮਸਲੀਨ ਕਾਟਨ ਦੀ ਬਾਟਮ ਮਿਲੇਗੀ ਔਰ burberry jute ਦੀ ਤੁਹਾਨੂੰ ਸ਼ਰਟ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਸੂਟ ਹੈਗਾ ਉਹ ਰੈਡੀ ਹੋ ਜਾਂਦਾ, ਬਹੁਤ ਘੱਟ ਪ੍ਰਾਈਸ ਦੇ ਵਿੱਚ ਹੋਏਗਾ। ਔਰ ਇਹ ਵਾਲੇ ਜਿਹੜੇ ਸੂਟ ਹੈਗੇ ਵੀ ਤੁਹਾਨੂੰ burberry jute ਦਾ ਹੀ ਮੈਚਿੰਗ ਸੂਟ ਮਿਲੇਗਾ। ਇਹ ਵੀ ਜਿਹੜੇ ਹੈਗੇ ਆ ਬਹੁਤ ਹੀ ਜ਼ਿਆਦਾ ਇਹਨਾਂ ਦੇ ਵਿੱਚ ਸੋਹਣੀ ਜਿਹੜੀ ਹੈਗੀ ਉਹ ਪ੍ਰਿੰਟਿੰਗ ਹੈਗੀ ਔਰ ਕਲਰ ਆਪਸ਼ਨ ਵੀ ਅਵੇਲੇਬਲ ਹੈ। ਤੁਸੀਂ ਕੋਈ ਵੀ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਇਹ ਤੁਹਾਨੂੰ ਮਿਲੇਗਾ ਜਿਹੜਾ ਚੰਦੇਰੀ ਕਾਟਨ ਦਾ ਸੂਟ ਮਿਲੇਗਾ, ਮੈਚਿੰਗ ਸੂਟ ਹੋਏਗਾ। ਸ਼ਰਟ ਦੇ ਵਿੱਚ ਤੁਹਾਨੂੰ ਵਰਕ ਮਿਲੇਗਾ, ਥ੍ਰੈਡ ਵਰਕ, ਤੇ ਨਾਲ ਤੁਹਾਨੂੰ ਸੈਲਫ ਪ੍ਰਿੰਟ ਹੈਗੀ ਜਿਹੜੀ ਉਹ ਬਾਟਮ ਮਿਲੇਗੀ। ਬਹੁਤ ਹੀ ਪਿਆਰਾ ਔਰ ਵੱਖਰਾ ਜਿਹਾ ਕਨਸੈਪਟ ਰਹਿਣ ਵਾਲਾ ਹੈਗਾ ਆ। ਔਰ ਇਹ ਵਾਲੇ ਜਿਹੜੇ ਮਿਲਣਗੇ ਤੁਹਾਨੂੰ ਟੈਬੀ ਲਾਈਨਿੰਗ ਦੇ ਮੈਚਿੰਗ ਸੂਟ ਮਿਲਣਗੇ ਬਾਟਮ ਵਰਕ ਵਾਲੇ, ਤੇ ਨਾਲ ਤੁਹਾਨੂੰ ਟੈਬੀ ਲਾਈਨਿੰਗ ਦਾ ਹੀ ਟਾਈ ਡਾਈ ਦਾ ਦੁਪੱਟਾ ਮਿਲੇਗਾ। ਤੇਈ ਸੌ ਪੰਜਾਹ ਦੇ ਵਿੱਚ ਤੁਹਾਨੂੰ ਇਹ ਪੂਰਾ ਜਿਹੜਾ ਸੂਟ ਹੈਗਾ ਉਹ ਮਿਲ ਜਾਏਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਇਹ ਚੰਦੇਰੀ ਕਾਟਨ ਦਾ ਜਿਹੜਾ ਤੁਹਾਨੂੰ ਸੂਟ ਮਿਲੇਗਾ, ਇਹ ਆਲ ਓਵਰ ਸੂਟ ਰਹਿਣ ਵਾਲਾ ਹੈਗਾ ਆ ਤੇ ਪ੍ਰਾਈਸ ਹੋਏਗਾ ਅਠਾਰਾਂ ਸੌ ਰੁਪਇਆ। ਪੰਜ ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਆ ਤਾਂ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਪਾਰਟੀ ਫੰਕਸ਼ਨ ਦੇ ਲਈ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਸਮਰ ਦੇ ਲਈ ਸਟੱਫ ਹੈਗਾ ਚੰਦੇਰੀ ਕਾਟਨ। ਔਰ ਇਹ ਵਾਲੇ ਜਿਹੜੇ ਤੁਹਾਨੂੰ ਮੈਚਿੰਗ ਸੂਟ ਮਿਲਣਗੇ ਕਾਟਨ ਦੇ, ਖੁੱਲੇ ਡੁੱਲੇ ਟਾਈ ਡਾਈ ਦੁਪੱਟਿਆਂ ਦੇ ਨਾਲ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ, ਵਿਦਆਊਟ ਲਾਈਨਿੰਗ।